ਦੇਖੋ, ਹਰਿਆਣੇ ਬਾਰੇ ਮੈਂ ਇੱਕ ਗੱਲ ਜਿਹੜੀ ਹੈ ਨਾ ਉਹ ਤੁਹਾਨੂੰ ਦੱਸ ਦਿੰਦਾ, ਜਿੰਨਾ ਕੁ ਹੁਣ ਦੂਰ ਬੈਠੇ ਆਪਾਂ ਦੇਖ ਰਹੇ ਹਾਂ, ਕਿਉਂਕਿ ਮੈਂ ਇਲੈਕਸ਼ਨ 'ਚ ਘੁੰਮ ਨਹੀਂ ਰਿਹਾ, ਕੁਝ ਮੇਰੇ ਦੋਸਤ ਗਏ ਹੋਏ ਨੇ, ਉਧਰੋਂ ਇਨਫੋਰਮੇਸ਼ਨ ਮਿਲ ਜਾਂਦੀ ਹੈ, ਕੁਝ ਮੈਂ ਵੀ ਤੁਹਾਡੇ ਵਾਂਗੂ ਮੀਡੀਆ ਤੋਂ ਇੱਧਰ ਉੱਧਰੋਂ ਪੜ੍ਹ ਸੁਣ ਕੇ ਜਾਣਕਾਰੀ ਜਿਹੜੀ ਹੈ ਇਕੱਤਰ ਕਰਦਾ।
ਜੀ। ਹੂੰ। ਹਾਂਜੀ, ਥੋੜ੍ਹੀ ਬਹੁਤ ਇਨਫੋਰਮੇਸ਼ਨ ਇੱਧਰੋਂ ਆ ਜਾਂਦੀ ਹੈ।
ਦੇਖੋ, ਉੱਥੇ ਮਸਲਾ ਕੀ ਬਣਿਆ ਪਿਆ।
ਜੀ।
Amit Shah ਹੁਰੀ ਕਿਸੇ ਵੀ ਹੱਦ ਤੱਕ ਜਾ ਕੇ ਇਹਨਾਂ ਨੂੰ ਰੋਕਣਾ ਚਾਹੁੰਦੇ ਆ ਕਿ 50 ਵਾਲੀ ਲਾਈਨ ਕ੍ਰਾਸ ਨਾ ਕਰਨ।
ਹੂੰ।
ਠੀਕ ਹੈ ਸਭ, ਉੱਥੇ 90 ਸੀਟਾਂ ਨੇ, ਯਾਨੀ ਵਿਧਾਨ ਸਭਾ ਦੀਆਂ 90 ਨੇ, 46 ਚ ਸਰਕਾਰ ਬਣ ਗਈ।
ਜੀ। ਹੂੰ ਹੂੰ।
ਉਹ ਕਹਿੰਦੇ ਆ ਕਿ ਵੀ 50 55 ਤੱਕ ਨਾ ਜਾਣ ਇਹ।
ਹੂੰ, ਇੱਕ ਪਾਸਾ ਨਾ ਹੋਵੇ ਕੋ
ਠੀਕ ਹੈ ਜੀ, ਹਾਂਜੀ, ਇੱਕ ਪਾਸਾ, ਕਿਉਂਕਿ ਫਿਰ ਸਾਨੂੰ ਤੋੜਨਾ ਔਖਾ ਹੋ ਜਾਏਗਾ, ਕਿਉਂਕਿ Amit Shah ਜੀ ਜੋੜਨ ਬਾਰੇ ਘੱਟ ਸੋਚਦੇ ਆ ਹਮੇਸ਼ਾ, ਉਹ ਤੋੜਨ ਬਾਰੇ ਜ਼ਿਆਦਾ ਸੋਚਦੇ ਆ ਕਿ ਬਈ ਸਾਨੂੰ ਸੁਖਾਲਾ ਕੰਮ ਕਿੱਥੇ ਜਾ ਕੇ ਹੋਏਗਾ।
ਔਖਾ ਹੋ ਜਾਏ। ਜੀ। ਹੂੰ। ਬਿਲਕੁਲ।
ਹੁਣ ਦੂਜੀ ਚੀਜ਼ ਜਿਹੜੀ ਹੈ ਕਿ Rahul Gandhi ਹੋਰਾਂ ਨੂੰ ਇਸ ਗੱਲ ਦਾ ਇਲਮ ਹੋ ਗਿਆ।
ਜੀ।
ਤੁਸੀਂ ਦੇਖੋ ਨਾ, ਅੱਜ ਹੀ ਉਹਨਾਂ ਦੋਨਾਂ ਭੈਣ ਭਰਾਵਾਂ ਨੇ ਇੱਕ ਯਾਤਰਾ ਸ਼ੁਰੂ ਕੀਤੀ ਆ। ਉਸ ਯਾਤਰਾ ਦਾ ਤੁਸੀਂ ਮੈਪ ਕੱਢ ਲਓ,
ਹੂੰ।
ਉਹ ਤਕਰੀਬਨ 10 ਤੋਂ 12 ਹਲਕੇ ਕਵਰ ਕਰੇਗੀ।
ਜੀ।
ਇਹ ਜਿੱਦਾਂ ਭਾਰਤ ਜੋੜੋ ਯਾਤਰਾ ਵਾਲਾ ਮਸਲਾ ਜਾਂ ਇਦਾਂ ਦਾ ਹੀ ਲੱਗਦਾ।
ਜੀ, ਥੀਮ ਉਵੇਂ ਦਾ।
ਹੁਣ ਉਹ ਕੀ ਆ, ਉਹ ਇਹੀ ਸੀਟਾਂ ਨੇ ਕਿ 10 12 ਜਿੱਥੇ ਕਾਂਗਰਸ ਟੱਕਰ 'ਚ ਹੈ ਪਰ ਕਮਜ਼ੋਰ ਹੈ ਥੋੜੀ, ਕਿ ਉਸ ਨੂੰ ਟਾਪ ਗੇਅਰ 'ਚ ਲੈ ਆਂਦਾ ਜਾਵੇ, ਯਾਨੀ ਇਹ 50 ਵਾਲੀ ਤੋਂ ਰੋਕਦੇ ਅਸੀਂ 60 ਵਾਲੀ ਲਾਈਨ 'ਚ ਆ ਜਾਈਏ।
ਹੂੰ। ਜੀ। ਬਿਲਕੁਲ ਬਿਲਕੁਲ।
ਗੇਮ ਦੇਖੋ, ਕਾਂਗਰਸ ਦੀ ਉੱਥੇ ਹਨੇਰੀ ਤੇ ਹੈਗੀ ਆ, ਹਨੇਰੀ ਕਹਿ ਲਓ ਜਾਂ ਕਹਿ ਲਓ ਤੇਜ਼ ਹਵਾ, ਇਹ ਤੂਫਾਨ ਬਣਾਉਣਾ ਚਾਹੁੰਦੇ ਆ ਕਿ ਬਈ ਬਿਲਕੁਲ ਉਡਾ ਕੇ ਲੈ ਜਾਈਏ ਸਭ ਕੁਝ।
ਹੂੰ। ਤੇਜ਼ ਹਵਾ ਹੈ ਜੀ। ਜੀ। ਜੀ।
ਸੋ Rahul Gandhi ਨੇ ਇਹੀ ਮਾਸਟਰ ਸਟ੍ਰੋਕ ਖੇਡਿਆ ਕਿ ਜਿਹੜੀਆਂ ਸੀਟਾਂ ਤੇ ਹੁਣ ਇਹ ਕੀ ਕਰ ਰਹੇ ਨੇ Amit Shah ਹੋਰੀ ਕਿ ਸਾਡੇ ਤਾਂ ਭਾਵੇਂ ਝੁੱਗੇ 'ਚ 15-20 ਰਹਿ ਜਾਣ, ਪਰ ਕੁਝ ਸੀਟਾਂ ਇਸ ਤਰ੍ਹਾਂ ਦੀਆਂ 12 ਤੋਂ 15 ਜਿੱਥੇ ਤਰਿਆਕਲ ਨੂੰ ਯਾਨੀ ਤੀਜੀ ਧਿਰ ਨੂੰ ਜਿਤਾ ਦਿੱਤਾ ਜਾਵੇ, ਵੋਟਾਂ ਟਰਾਂਸਫਰ ਕਰਨੀਆਂ ਪੈਂਦੀਆਂ ਤਦ ਵੀ ਜਾਂ ਕੁਝ ਵੀ ਕਰਨਾ ਪਵੇ,
ਹੂੰ। ਹੂੰ। ਜੀ। ਹੂੰ।
ਤਾਂ ਉਹ ਜਿਹੜੇ ਪਲੇਅਰ ਨੇ ਜੇ ਉਹ 12 ਤੋਂ 15 ਕਢਾ ਜਾਂਦੇ ਆ ਤਾਂ ਫਿਰ ਠੀਕ ਹੋ ਜਾਏਗਾ ਮਸਲਾ ਜਿਹੜਾ ਹੈ ਉਹ ਸਾਡਾ ਹੱਲ ਹੋ ਜਾਏਗਾ।
ਬਿਲਕੁਲ।
ਸੋ Amit Shah ਇਸ ਪੈਂਤੜੇਬਾਜ਼ੀ ਤੇ ਉਤਰੇ ਆ।
ਹੂੰ।
ਹੁਣ Rahul Gandhi, ਜਿਸ ਨੂੰ ਇਹ ਪੱਪੂ ਕਹਿੰਦੇ ਆ, ਉਸ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਜੀ।
ਉਸਨੇ ਆਪਣਾ ਰੱਥ ਜਿਹੜਾ ਹੈ ਉਹ ਠੱਲ ਦਿੱਤਾ ਕਿ ਲਓ ਬਈ ਜਿਹੜੀਆਂ 10 12 ਜਿਹਦੇ ਤੇ ਚਾਂਸ ਆ, ਇਸ ਚਾਂਸ ਨੂੰ ਵੀ ਖਤਮ ਕਰ ਦਿਓ।
ਹੂੰ।
ਤਾਂ ਇੱਥੇ ਜੇ ਆ ਕੇ ਉਹ ਕਹਿ ਲਓ ਕਿ ਇਲੈਕਸ਼ਨ ਖਲੋਤਾ ਹੈ, ਨੋ ਡਾਊਟ ਕਾਂਗਰਸ ਉੱਥੇ ਅੱਗੇ ਆ, ਉਹਨਾਂ ਦਾ ਸਾਰਾ ਜ਼ੋਰ ਹੁਣ ਇਸੇ ਗੱਲ ਤੇ ਹੀ ਲੱਗਾ ਕਿ ਬਈ ਕਿਸੇ ਤਰੀਕੇ ਦੇ ਨਾਲ ਕਾਂਗਰਸ ਨੂੰ ਅਸੀਂ 50 ਵਾਲੀ ਲਾਈਨ ਤੋਂ ਰੋਕ ਲਈਏ, ਤੇ ਫਿਰ ਉਸ ਤੋਂ ਬਾਅਦ ਚਨਕਿਆ ਜਿਹੜੇ ਕਹਿ ਲਓ ਕਿ ਜੁਗਾੜੂ ਚਨਕਿਆ, ਜਿਨ੍ਹਾਂ ਨੂੰ ਮੈਂ ਪਿਆਰ ਨਾਲ ਕਹਿੰਦਾ ਕਿ ਉਹ ਆਪਣਾ ਕੰਮ ਜਿਹੜਾ ਹੈ ਉਹ ਬਖੂਬੀ ਕਰ ਸਕਣ।
ਜੀ। ਹੂੰ। ਤੋਂ ਰੋਕ ਲਈਏ, ਬਿਲਕੁਲ ਜੀ, ਕਰ ਸਕਦੇ, ਬਿਲਕੁਲ
ਸੋ ਇੱਥੇ ਜੇ ਆ ਕੇ ਆਪਾਂ ਕਹਿ ਸਕਦੇ ਹਾਂ ਕਿ ਹਰਿਆਣੇ ਵਾਲੇ ਇਲੈਕਸ਼ਨ ਦੀ ਕਹਾਣੀ ਖਲੋਤੀ ਆ।
ਜੀ ਜੀ, ਬਿਲਕੁਲ
ਤੁਸੀਂ ਸਮਝ ਸਕਦੇ ਹੋ ਕਿ ਕੁਝ ਸੀਟਾਂ ਭਾਜਪਾ ਦੀਆਂ ਨਿਸ਼ਚਿਤ ਹੈਗੀਆਂ, ਉਹ ਕਿੰਨੀਆਂ ਮੈਂ ਉਧਰ ਨਹੀਂ ਪੈਂਦਾ ਅੰਕੜੇਬਾਜ਼ੀ 'ਚ, 10 ਆਉਂਦੀਆਂ, 20 ਆਉਂਦੀਆਂ ਜਾਂ 20 ਵਾਲੀ ਲਾਈਨ ਤੋਂ ਅੱਗੇ ਲੰਘਦੇ ਆ, ਮੈਕਸਿਮਮ ਇੰਨੀਆਂ ਹੀ ਆ, ਮੈਕਸਿਮਮ ਤਾਂ ਮੇਰੇ ਖਿਆਲ ਦੇ ਨਾਲ ਇਹਦੋਂ ਵੀ ਘੱਟ ਹੋਣਗੀਆਂ।
ਹੂੰ ਜੀ ਜੀ, ਅੱਗੇ ਲੰਘਦੀ ਜੀ ਜੀ,
ਤੇ ਦੂਸਰੇ ਪਾਸੇ ਕਾਂਗਰਸ ਦੀਆਂ ਵੀ ਤਕਰੀਬਨ ਤਕਰੀਬਨ ਕਹਿ ਲਓ ਕਿ ਐਵਰੇਜ ਜੇ ਆਪਾਂ ਲਾਈਏ ਮੋਟੇ ਤੌਰ ਤੇ ਵੀ 50 ਤੇ ਇਹਨਾਂ ਦੀਆਂ ਨਜ਼ਰ ਆ ਹੀ ਰਹੀਆਂ।
ਹੂੰ ਜੀ ਜੀ,
ਤਾਂ ਕੁੱਲ ਮਿਲਾ ਕੇ ਜਿਹੜੀਆਂ ਦੂਜੀਆਂ ਸੀਟਾਂ ਉਹਨਾਂ ਤੇ ਹੀ ਗਰਾਰੀ ਫਸੀ ਹੋਈ ਹੈ ਕਿ ਇਹਨਾਂ ਦੀਆਂ ਕੁਝ ਸੀਟਾਂ ਦਾ ਨੁਕਸਾਨ ਪਹੁੰਚਾ ਕੇ ਚਾਹੇ ਤੀਜੇ ਵੀ, ਹੁਣ ਜਿਹੜਾ ਕੋਈ ਬੰਦਾ ਉੱਥੇ ਜਿੱਤੇਗਾ ਤੁਹਾਨੂੰ ਪਤਾ ਹੀ ਹੈ, ਚਾਹੇ ਉਹ ਕਾਂਡਾ ਹੈ, ਚਾਹੇ ਹੁਣ ਵੈਸੇ ਤੇ ਤੁਸੀਂ ਦੇਖੋ ਜੇਜੇਪੀ ਵਾਲੇ, ਉਹਨਾਂ ਦਾ ਤਾਂ ਯਕੀਨ ਹੀ ਕਰਨੋਂ ਹਟ ਗਏ ਨੇ ਲੋਕ, ਉਧਰੋਂ INLD, ਉਹ ਸਾਰੇ ਇਸ ਤਰ੍ਹਾਂ ਦੀ ਕਿਤੇ ਨਾ ਕਿਤੇ, ਹਾਲਾਂਕਿ ਉਹ ਕੁਝ ਕਹਿੰਦੇ ਨੇ ਕਿ ਭਾਜਪਾ ਨਾਲ ਨਹੀਂ ਜਾਵਾਂਗੇ ਜੀ, ਇਹ ਹੈ ਉਹ ਹੈ ਜੋ ਹੈ, ਪਰ ਜਿਹੜਾ Amit Shah ਹੋਰਾਂ ਦਾ ਨਜ਼ਰੀਆ ਹੁੰਦਾ ਨਾ ਉਹ ਵੱਖਰਾ ਹੀ ਹੁੰਦਾ ਕਿ ਕੋਈ ਗੱਲ ਨਹੀਂ ਲੈ ਆਵਾਂਗੇ।
ਹੂੰ ਉਹਨਾਂ ਤੇ ਗਰਾਰੀ ਹੈ, ਬਿਲਕੁਲ ਜੀ, ਹੂੰ ਜੀ ਜੀ, ਵੱਖਰਾ ਹੁੰਦਾ ਬਿਲਕੁਲ, ਲੈ ਆਓ।
ਕੁਝ ਤੇ ਹੈ ਹੀ ਨੇ ਪਲੇਅਰ ਇਹਨਾਂ ਵੱਲੋਂ ਹੀ ਕਹਿ ਲਓ ਕਿ ਆਪਣੀ ਆਪਣੀ ਟੀਮ ਦਾ ਨਾਮ ਰੱਖ ਕੇ ਉਤਰੇ ਆ, ਤਾਂ ਇਹ ਆ ਕਿ ਕੁਝ ਨੂੰ ਲੈ ਆਵਾਂਗੇ।
ਬਾਕੀ ਪਹਿਲਾਂ ਦਾ ਤੇ ਬਾਅਦ ਦਾ ਫਿਰ ਮਾਹੌਲ ਬਦਲ ਜਾਂਦਾ ਹੈ ਨਾ ਜੀ।
ਹਾਂਜੀ, ਮਾਹੌਲ ਬਦਲ ਜਾਂਦਾ ਹੁੰਦਾ ਸਰ।
ਬਿਲਕੁਲ ਬਿਲਕੁਲ। ਇੱਧਰ ਬਲਵਿੰਦਰ ਜੀ ਕਹਿ ਰਹੇ ਨੇ ਕਿ ਪੂਰਾ ਜ਼ੋਰ ਲੱਗਾ ਹੋਇਆ Amit Shah ਦਾ, ਕੱਲ੍ਹ ਇੱਕ ਦਿਨ 'ਚ 3 ਰੈਲੀਆਂ ਕਰਕੇ ਗਿਆ ਕਹਿੰਦੇ ਜੀ।
ਮੈਂ ਦੱਸ ਰਿਹਾ ਤੁਹਾਨੂੰ ਸਭ ਕਿ ਉਹਨਾਂ ਦੀ ਪੈਂਤੜੇਬਾਜ਼ੀ ਵੀ ਤੇ ਉਹਨਾਂ ਦੀ ਮਿਹਨਤ ਵੀ, ਦੋਨੇ ਚੀਜ਼ਾਂ ਜਿਹੜੀਆਂ ਉਹ ਉੱਥੇ ਸਮਾਨ ਅੰਤਰ ਚੱਲ ਰਹੀਆਂ ਨੇ।
ਬਿਲਕੁਲ ਬਿਲਕੁਲ। ਬਲਵੀਰ ਜੀ ਦੱਸ ਰਹੇ ਨੇ ਕਿ ਕਾਂਗਰਸ 60 ਤੋਂ ਉੱਤੇ ਜਾ ਸਕਦੀ ਹੈ। ਵੇਖੋ ਜੀ, ਹੁਣ ਵੇਖਦੇ ਹਾਂ, ਕਰਦੇ ਹਾਂ ਇੰਤਜ਼ਾਰ
ਹਾਂਜੀ, ਇਹੀ Rahul Gandhi ਦੀ ਕੋਸ਼ਿਸ਼ ਹੋਏਗੀ ਕਿ ਜਗਾੜੂ ਨੂੰ ਮੌਕਾ ਨਾ ਦਿੱਤਾ ਜਾਵੇ।
ਜੀ।
ਜਿੱਥੇ ਜਗਾੜੂ ਨੂੰ ਮੌਕਾ ਮਿਲ ਗਿਆ, ਉਹਨੇ ਕਹ ਲਓ ਕਿ ਜਗਾੜੂ ਜਿਹੜਾ ਹੈ ਨਾ ਉਹ MLA ਪਾੜੂ ਹੀ ਪਾੜੂ, ਉਹਨੇ ਸੰਨ ਲਾ ਲੈਣੀ ਆ।
ਸਹੀ ਗੱਲ, ਆਹੋ
ਸੋ ਇਸੇ ਵਾਸਤੇ ਇਹ ਇੱਕ ਲੜਾਈ ਚੱਲ ਰਹੀ ਆ ਕਿ ਬਈ 50 ਵਾਲੀ ਲਾਈਨ ਚੋਂ ਇਹਨਾਂ ਨੂੰ ਰੱਖ ਲਓ, ਥੱਲੇ 45 50 ਤੱਕ ਵੀ ਆਉਂਦੇ ਆ ਤਾਂ, ਕਿਉਂਕਿ 46 ਤਾਂ ਚਾਹੀਦੇ ਨੇ ਨਾ, ਵੀ 2 4 5 ਇੱਧਰ 60 ਕਰ ਲਵਾਂਗੇ।
ਹੂੰ ਜੀ, ਬਿਲਕੁਲ
ਤੇ ਦੂਜੇ ਪਾਸੇ ਉਹਨਾਂ ਦਾ ਯਤਨ ਫਿਰ ਇਹ ਰਹੇਗਾ ਕਿ ਹੁਣ 50 50 ਛੱਡੋ, 60 ਵਾਲੀ ਲਾਈਨ ਚ ਆਓ, ਕਿ ਕੁਝ ਹੋਵੇ ਹੀ ਨਾ, ਸੰਭਾਵਨਾ ਹੀ ਖਤਮ ਕਰ ਦਿਓ ਜੀ।
ਕਰ ਲਵਾਂਗੇ 60, ਬਿਲਕੁਲ। ਅਗਲਾ ਕਹਿੰਦਾ ਕਿ ਅੱਗੇ ਵਾਲਾ ਸੋਚੋ ਭਾਈ, ਇੱਥੇ ਤਾਂ ਜੀ ਜੀ ਜੀ। ਅਵਤਾਰ ਜੀ ਕਹਿ ਰਹੇ ਨੇ ਕਿ ਨੈਕਸਟ ਪ੍ਰਾਈਮ ਮਿਨਿਸਟਰ Rahul Gandhi. ਵੇਖੋ ਜੀ ਹੁਣ ਕੌਣ ਬਣਦਾ। ਇੱਧਰ ਖਾਨ ਸਾਹਿਬ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਵਾਸਤੇ ਸਰਪੰਚੀ ਦੀਆਂ ਬੋਲੀਆਂ ਲੱਗ ਰਹੀਆਂ ਨੇ। ਇਹ ਸਾਰੇ ਪਾਸੇ ਹੋ ਰਿਹਾ ਜੀ, ਵੇਖੋ ਕੀ ਬਣਦਾ। ਇੰਡੀਅਨ ਨੈਸ਼ਨਲ ਲੋਕ ਦਲ ਦੇ ਵੀ ਜਿੱਤ ਰਹੇ ਆ ਕਹਿੰਦੇ ਕੁਝ ਖਿਡਾਰੀ, ਗੁਰਲਾਲ ਸਿੰਘ ਜੀ ਕਹਿ ਰਹੇ ਨੇ
ਬਿਲਕੁਲ ਬਿਲਕੁਲ ਜਿੱਤ ਸਕਦੇ ਆ ਜਾਂ ਫਾਈਟ ਦੇ ਵਿੱਚ ਹੈਗੇ ਨੇ, ਤਾਂ ਭਾਜਪਾ ਦਾ ਇਹੀ ਯਤਨ ਰਹੇਗਾ ਨਾ ਸਰ ਕਿ ਜਿੱਥੇ ਅਸੀਂ ਨਹੀਂ ਜਿੱਤ ਸਕਦੇ ਤਾਂ ਉਹ ਉੱਥੇ ਤੀਜੇ ਨੂੰ ਜਿਤਾ ਦਿਓ।
ਜੀ। ਹੂੰ
ਤੇ ਆਪੇ ਗਰਾਰੀ ਫਸ ਜਾਊਗੀ।
ਜੀ ਜੀ
ਕਾਂਗਰਸ ਸਿੱਧੀ ਸਰਕਾਰ ਨਾ ਬਣਾ ਸਕੇ ਤੇ ਜੋੜ ਤੋੜ ਦੀ ਰਾਜਨੀਤੀ 'ਚ ਕਹਿ ਲਓ ਕਿ ਥੋੜਾ ਕੇਂਦਰ ਸਰਕਾਰ ਕਰਕੇ ਹੱਥ ਭਾਰਾ ਰਹਿੰਦਾ, ਕਿਉਂਕਿ ਜੇ ਆਪਾਂ ਦੇਖੀਏ ਭਾਜਪਾ ਜਿਹੜੀ ਹੈ ਨਾ, ਜੇ ਸਰਕਾਰ ਨਹੀਂ ਬਣਾ ਪਾਉਂਦੀ, ਹਾਰ ਹੁੰਦੀ ਆ, ਬੜੀ ਜ਼ਬਰਦਸਤ ਹਾਰ ਹੁੰਦੀ ਹੈ।
ਬਿਲਕੁਲ। ਹੂੰ ਜੀ,
ਉਧਰੋਂ ਕਸ਼ਮੀਰ 'ਚ ਵੀ ਗੱਲ ਜਿਹੜੀ ਹੈ ਨਾ, ਉਹ ਕਹਿ ਲਓ ਕਿ ਟਿਕਾਣੇ ਲੱਗਣ ਦੀ ਸੰਭਾਵਨਾ ਘੱਟ ਆ, ਯਾਨੀ ਕਸ਼ਮੀਰ ਹਾਰ ਜਾਓਗੇ ਤੁਸੀਂ ਤਾਂ ਹਰਿਆਣਾ ਹਾਰ ਜਾਓਗੇ।
ਹੂੰ
ਹਾਲਾਂਕਿ ਇਹ ਇੱਕ ਮੈਂ ਕਹਿ ਲਓ ਕਿ ਕਾਲਪਨਿਕ ਸਥਿਤੀ ਦਾ ਅੰਕਲਨ ਕਰ ਰਿਹਾ ਜਾਂ ਕਹਿ ਲਓ ਕਿ ਇੱਕ ਸੰਭਾਵਨਾ ਜਤਾ ਰਿਹਾ, ਤਾਂ ਉਸ ਸੂਰਤ 'ਚ ਕੀ ਹੈ ਕਿ ਗੁਜਰਾਤ ਲੌਬੀ ਬਹੁਤ ਕਮਜ਼ੋਰ ਹੋ ਜਾਏਗੀ।
ਜੀ, ਜੀ, ਬਿਲਕੁਲ,
ਜਿਹੜੇ ਮੋਦੀ ਵਿਰੋਧੀ ਸੁਰ ਆ, ਜਿਹੜੇ ਕਦੇ ਕਦਾਈ ਤੁਹਾਨੂੰ ਸੁਣਾਈ ਦਿੰਦੇ ਆ, ਫਿਰ ਉਹ ਬੜੇ ਤਿੱਖੇ ਹੋ ਜਾਣਗੇ ਸਾਹਿਬ, ਬਹੁਤ ਤਿੱਖੇ ਹੋ ਜਾਣਗੇ ਸਰ ਪਾਰਟੀ ਦੇ ਅੰਦਰੋਂ ਹੀ।
ਤਿੱਖੇ ਹੋ ਜਾਣਗੇ, ਬਿਲਕੁਲ। ਹੂੰ ਜੀ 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 ਸ਼ੁਕਰੀਆ ਰਾਜੂ ਜੀ, ਕੰਟਰੀਬਿਊਸ਼ਨ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਇਹ ਰਾਜੂ ਘੁਮਿਆਰਾ, ਘੁਮਿਆਰਾ ਪਿੰਡ ਹੈ ਫਰੀਦਕੋਟ ਕੋਲੇ ਆ, ਆਪਣੇ ਕੋਲ ਵੀ ਦੋ ਘੁਮਿਆਰੇ ਆ।
ਹੂੰ ਤੇ ਜਨਾਬ ਸਿਡਨੀ ਨੇ। ਜੀ ਜੀ
ਇਹ ਦੋ ਘੁਮਿਆਰੇ ਇੱਥੇ ਪੈ ਜਾਂਦੇ ਮਲੋਟ ਦੇ ਲਾਗੇ ਤੇ ਇੱਕ ਉੱਥੇ ਆ, ਉਹ ਪਿੰਡ ਹੈਗਾ ਮੋਠੇ ਘੁਮਿਆਰੇ ਵਾਲਾ।
ਹੂੰ ਜੀ,
ਮੋਠਾ ਸਰਪੰਚ ਰਿਹਾ ਤੇ ਬੜੀ ਚੋਟੀ ਦੀ ਕਬੱਡੀ ਖੇਡੀ ਜੱਟ ਨੇ।
ਕਿਆ ਬਾਤ ਹੈ।
ਮੇਰਾ ਵੀ ਇੱਕ ਮੈਚ ਪਿਆ ਸੀਗਾ ਹਰਿਆਣੇ 'ਚ ਮੋਠੇ ਨਾਲ।
ਹੂੰ ਜੀ ਜੀ ਕਹਿੰਦੇ ਬੀਬੀ ਮਾਇਆਵਤੀ ਵੀ ਆਈ ਹੋਈ ਹਰਿਆਣੇ ਦੇ ਵਿੱਚ ਅੱਜ, ਗੁਰਲਾਲ ਜੀ ਦੱਸ ਰਹੇ ਨੇ ਕਿ ਅੱਜ ਬੀਬੀ ਮਾਇਆਵਤੀ ਵੀ ਆਈ ਹੋਈ ਹੈ। ਲਓ ਮਿੰਟੂ ਜੀ, ਆਪਾਂ ਸਿਆਸਤ ਦੀਆਂ ਗੱਲਾਂ ਕਰੀ ਜਾਂਦੇ ਹਾਂ ਜੀ।
ਹਾਂ ਜੀ, ਚਲੋ ਇਹਨਾਂ ਨੇ ਤੇ ਹੁਣ ਆਉਂਦਾ ਹੀ ਰਹਿਣਾ, ਮਤਲਬ ਕਿ ਹੁਣ ਹਰਿਆਣੇ ਦਾ ਰਣ ਜਿਹੜਾ ਉਹ ਬੜਾ ਤੱਤਾ ਹੋ ਗਿਆ।
ਹੂੰ ਹੂੰ
ਉੱਥੇ ਇਹ ਕਹਿ ਲਓ ਕਿ ਨੇਤਾ, ਵੱਡੇ ਨੇਤਾ ਜਿਹੜੇ ਹੁਣ ਉਹਨਾਂ ਦੀ ਵਾਰੀ ਆ।
ਬਿਲਕੁਲ ਜੀ।
ਮੋਦੀ ਸਾਹਿਬ ਦੀ ਦੂਜੀ ਰੈਲੀ ਤੇ ਲੱਭੀ ਹੋਈ ਨਹੀਂ, ਪਤਾ ਨਹੀਂ ਕਦੋਂ ਹੋ ਗਈ। ਤਾਂ ਜੇ ਤੁਸੀਂ Rahul Gandhi ਦੀ ਜੇ ਰੈਲੀ ਪਿਛਲੀ ਦੇਖੋਗੇ, ਚੈੱਕ ਕਰ ਚੈੱਕ ਕਰ ਨਾ, ਤਾਂ ਉੱਥੇ ਤਾਂ ਮੰਡੀ ਮੰਡੀ ਭਰ ਗਈ ਸੀ।
ਹੂੰ ਹੂੰ ਮੰਡੀ ਭਰ ਗਈ ਸੀ, ਬਿਲਕੁਲ।
ਇਹ ਮਤਲਬ ਕਿ 22 ਹਲਕਿਆਂ ਚੋਂ 5000 7000 ਬੰਦਾ ਮਸਾਂ ਹੀ ਇਕੱਠਾ ਕਰ ਸਕਿਆ।
ਜੀ ਜੀ
ਤੇ ਇਸ ਕਰਕੇ ਮੈਨੂੰ ਲੱਗਦਾ ਕਿ ਨਰਿੰਦਰ ਮੋਦੀ ਜੀ ਨੂੰ ਵੀ ਇਸ ਗੱਲ ਦਾ ਸ਼ਾਇਦ ਪਤਾ ਲੱਗ ਗਿਆ ਕਿ ਪਾਣੀ ਸਾਡਾ ਜਿਹੜਾ ਨਾ ਉਹ ਲੱਥ ਚੁੱਕਾ ਹਰਿਆਣੇ ਚੋਂ, ਤਾਂ ਇਸ ਕਰਕੇ ਇਹਨਾਂ ਤੇ ਕਾਫੀ ਦਬਾਅ ਹੈ।
ਜੀ ਜੀ ਜੀ
ਜੋ ਜੋੜ ਤੋੜ ਦੀ ਖੇਡ ਚੱਲ ਰਹੀ ਆ, ਜੋ ਫੰਡਿੰਗ ਫਾਈਨੈਂਸ ਦਾ ਗੇਮ ਚੱਲ ਰਿਹਾ, ਕਿਉਂਕਿ ਪੈਸੇ ਦੀ ਕੋਈ ਕਮੀ ਨਹੀਂ ਗੁਜਰਾਤ ਲੌਬੀ ਕੋਲ, ਉਹ ਪਾਣੀ ਵਾਂਗ ਵਹਾ ਰਹੇ ਆ ਕਿ ਕਿਸੇ ਤਰੀਕੇ ਨਾਲ ਬਚ ਜਾਈਏ।
ਜੀ। ਹੂੰ ਵਹਾ ਸਕਦੇ ਆ, ਵਹਾ ਰਹੇ। ਜੀ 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 ਇੱਧਰ ਇੱਕ ਕਮੈਂਟ ਆਇਆ ਹੋਇਆ ਮਿੰਟੂ ਜੀ, ਖਾਲਸਾ ਜੀ ਕਹਿ ਰਹੇ ਨੇ ਕਿ ਪੰਜਾਬ ਛੋਟਾ ਜਿਹਾ ਸੂਬਾ ਹੈ, ਕਹਿੰਦੇ ਇੱਥੇ ਪਾਰਟੀਆਂ ਜ਼ਿਆਦਾ ਹੈ, ਪਰ ਪੰਜਾਬ ਨੂੰ ਇੱਕ ਪੰਜਾਬ ਪੱਖੀ ਇੱਕ ਚੰਗੀ ਖੇਤਰੀ ਪਾਰਟੀ ਦੀ ਕਹਿੰਦੇ ਲੋੜ ਹੈ।
ਤੇ ਹਰਿਆਣਾ ਆਪਣੇ ਤੋਂ ਵੀ ਘੱਟ ਸੀਟਾਂ ਰੱਖਦਾ ਤੇ ਉੱਥੇ ਵੇਖੋ ਕਿੱਡਾ ਰੋਲ ਘਚੋਲਾ ਪਿਆ ਆ।
ਜੀ ਜੀ
INLD ਆ ਜੀ, ਆ ਹੈਗੀ ਆ ਬਿਸ਼ਨੋਈਆਂ ਦੀ, ਤੇ ਉਹ ਹੁਣ ਤੇ ਮੈਨੂੰ ਲੱਗਦਾ ਮਰਜਰ ਮੁਰਜਰ ਵੀ ਵਿੱਚ ਹੋ ਗਈਆਂ, ਤੇ ਉਧਰੋਂ ਕਾਂਡੇ ਦੀ ਪਾਰਟੀ ਆ, ਉਧਰੋਂ JJP ਆ, ਇਹ ਮਤਲਬ ਕਿ ਚੌਧਰੀਆਂ ਦੀਆਂ ਵੀ ਦੋ ਹੋ ਗਈਆਂ ਪਾਰਟੀਆਂ।
ਹੂੰ ਜੀ ਬਿਲਕੁਲ ਬਿਲਕੁਲ। ਹੂੰ ਉੱਥੇ ਵੀ ਕਈ ਹੈ, ਕਈ ਹੈ।
ਪਾਰਟੀਆਂ ਤੇ ਉੱਥੇ ਵੀ ਕਈ ਨੇ।
ਤੇ ਇਹ ਗੱਲ ਕਰ ਰਹੇ ਸੀ ਅੰਮ੍ਰਿਤਪਾਲ ਸਿੰਘ ਜੀ ਹੋਰਾਂ ਦਾ, ਜਿਹੜਾ ਉਹਨਾਂ ਦੇ ਫਾਦਰ ਸਾਹਿਬ ਦਾ ਬਿਆਨ ਆਇਆ, ਕਿਉਂਕਿ ਆਪਾਂ ਇੱਕ ਪੋਲ ਪਾਇਆ ਹੋਇਆ ਸੀ ਸ਼ਾਇਦ, ਉਹਨਾਂ ਦੇ ਜਵਾਬ ਦੇ ਵਿੱਚ ਇਹਨਾਂ ਨੇ ਕਮੈਂਟ ਕੀਤਾ ਹੈ, ਕਹਿੰਦੇ ਕਿ ਅਜੇ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ।
ਜੀ ਜੀ।